ਭਾਰਤੀ ਜਨਤਾ ਪਾਰਟੀ ਦੀ ਸਮਾਣਾ ਦੇ ਜੋਰੀ ਬੈਂਕਟ ਹਾਲ ਦੇ ਵਿੱਚ ਮੀਟਿੰਗ ਹੋਈ, ਜਿਸ ਦੇ ਵਿੱਚ ਐਸਸੀ ਮੋਰਚਾ ਪੰਜਾਬ ਦੇ ਪ੍ਰਧਾਨ ਸੁੱਚਾ ਸਿੰਘ ਲੱਦੜ ਆਏ ਅਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਪੰਜਾਬ ਸਰਕਾਰ ਤੇ ਹਮਲਾ ਕਰਦੇ ਕਿਹਾ ਕਿ ਜੋ ਕੇਂਦਰ ਦੀ ਮਨਰੇਗਾ ਸਕੀਮ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖਿਆ, ਉਸਕਾ ਧਾਰਮਿਕ ਗੱਲਾਂ ਕਰ ਰਹੇ ਹੈ, ਉਸਕਾ ਨਾਮ ਇਹ ਹੈ ਵੀ ਗ੍ਰਾਮੀਣ ਵਿਕਾਸ ਅਜੀਵਿਕਾ ਮਿਸ਼ਨ, ਜਿਸ ਨੂੰ ਇਹ ਰਾਮ ਜੀ ਕੇ ਨਾਮ ਜੋੜ ਕੇ ਭਾਜਪਾ ਨੂੰ ਬਦਨਾਮ ਕਰ ਰਹੇ ਹੈ ਔਰ ਪੰਜਾਬ ਦੇ ਜਿਹੜੇ ਹੱਕ ਹੈ ਉਸ ਨੂੰ, ਗਰੀਬਾਂ ਦੇ ਹੱਕਾਂ ਨੂੰ ਸਰਕਾਰ ਖਾ ਰਹੀ ਹੈ। ਜੋ ਪਿਛਲੇ ਸਾਲਾਂ ਦੇ ਦੌਰਾਨ ਘਪਲੇ ਹੋਏ ਹੈ, ਉਸਕੀ ਇੱਕ ਤੇ ਵੀ ਕਾਰਵਾਈ ਸਟੇਟ ਸਰਕਾਰ ਵੱਲੋਂ ਨਹੀਂ ਕੀਤੀ ਗਈ। ਇਹ ਸਾਰੀ ਗੱਲਾਂ ਦੇ ਦੋਸ਼ ਉਹਨਾਂ ਵੱਲੋਂ ਲਾਏ ਗਏ। ਉਹਨਾਂ ਨੇ ਇਹ ਵੀ ਐਲਾਨ ਕੀਤਾ, ਦੱਸਿਆ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਕੋਈ ਵਜੂਦ ਨਹੀਂ ਹੈ, ਆਉਣ ਵਾਲੇ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਨੂੰ ਇੱਕ ਸੀਟ ਵੀ ਨਹੀਂ ਆਉਣੀ। ਇਹਨਾਂ ਕੇ ਪ੍ਰਧਾਨ ਨੂੰ ਨਹੀਂ ਪਤਾ ਕਿਸ ਨੂੰ ਕੀ ਬੋਲਣਾ ਹੈ, ਕਿਸੇ ਨੂੰ ਬੂਟਾ ਸਿੰਘ ਬਾਰੇ ਮਾੜਾ ਚੰਗਾ ਬੋਲਿਆ ਗਿਆ, ਉਸਕੇ ਬਾਅਦ ਕਿਸੇ ਹੋਰ ਨੂੰ ਬੋਲਿਆ ਜਾ ਰਿਹਾ। ਲਗਾਤਾਰ ਇਹਨਾਂ ਕੀ ਬਿਆਨਬਾਜ਼ੀ ਹੈ। ਪੰਜਾਬ ਦੇ ਵਿੱਚ ਇਹਨਾਂ ਦੀ ਇੱਕ ਸੀਟ ਵੀ ਨਹੀਂ ਆਉਣੀ ਹੈ ਔਰ ਪੰਜਾਬ ਦੇ ਵਿੱਚ ਯੋਗੀ ਵਰਗਾ ਰਾਜ ਅਸੀਂ ਲਿਆ ਕੇ ਦਿਖਾਵਾਂਗੇ। ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਭਾਵੇਂ ਕਿੱਲੋ ਸੋਨਾ ਪਾ ਕੇ ਖੜਾ ਹੋ ਜਾਏ, ਕੋਈ ਵਾਰਦਾਤ ਨਹੀਂ ਹੋਣੀ, ਸਭ ਨੂੰ ਸਾਡੀ ਸਰਕਾਰ ਸਿੱਧਾ ਕਰੇਗੀ।
ਅੱਜ ਆਪਣਾ ਪਟਿਆਲਾ ਸਾਊਥ ਦੇ ਵਿੱਚ ਪ੍ਰਧਾਨ ਜੀ ਸਾਡੇ ਹਰਮੇਸ਼ ਗੋਇਲ ਜੀ ਤੇ ਉਹਨਾਂ ਦੀ ਉਹਨਾਂ ਦੀ ਟੀਮ ਹੈ ਸਾ- ਸਾਰੀ ਨਾਲ, ਅ, ਉਹਨਾਂ ਦੀ ਹਾਜ਼ਰੀ ਦੇ ਵਿੱਚ ਮੈਂ ਐਸ ਆਰ ਲੱਦੜ, ਐਸਸੀ ਮੋਰਚਾ ਪ੍ਰਧਾਨ ਭਾਜਪਾ ਪੰਜਾਬ, ਵਿਸ਼ੇਸ਼ ਤੌਰ ਤੇ ਇੱਥੇ ਇਸ ਕਰਕੇ ਆਇਆ ਕਿ ਵੀ ਆਪਾਂ ਪ੍ਰੈਸ ਦੇ ਵੀਰਾਂ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦੇ ਰਾਹੀਂ ਲੋਕਾਂ ਤੱਕ ਇਹ ਗੱਲ ਪਹੁੰਚਦੀ ਕਰੀਏ ਕਿ ਆਪਣਾ ਜੀ ਰਾਮ ਜੀ ਜਿਹੜੀ ਨਵੀਂ ਸਕੀਮ ਹੈ ਇਹ ਕੀ ਹੈ ਤੇ ਮਨਰੇਗਾ ਨਾਲੋਂ ਇਹਦੇ ਵਿੱਚ ਕੀ ਫਰਕ ਹੈਗਾ। ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਮਨਰੇਗਾ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮਨਰੇਗਾ ਜਿਹੜੀ ਸਕੀਮ ਹੈ ਕਾਂਗਰਸ ਦੇ ਵੇਲੇ ਇਹ ਸ਼ੁਰੂ ਹੋਈ ਸੀਗੀ ਤੇ ਇਹ ਮਹਾਤਮਾ ਗਾਂਧੀ ਅੱਗੇ ਗਾਰੰਟੀ ਰੁਜ਼ਗਾਰ ਸਕੀਮ ਸੀ ਇਹਦਾ ਨਾਂ ਜਿਹੜਾ। ਇਹ ਆਪਣਾ ਪਹਿਲਾਂ ਨਰੇਗਾ ਸੀ, ਇਹ ਮਹਾਤਮਾ ਗਾਂਧੀ ਇਹਨਾਂ ਨੇ ਬਾਅਦ ਚ ਲਾਇਆ ਸੀਗਾ ਨਾਂ ਦਾ ਚੇਂਜ ਜਿਹੜੀ ਹੁਣ ਕਹਿੰਦੇ ਆ ਜੀ ਜੀ ਰਾਮ ਜੀ ਕਿਉਂ ਕਰ ਦਿੱਤਾ ਹੈਗਾ, ਸਕੀਮਾਂ ਦੇ ਨਾਂ ਤਾਂ ਬਦਲਦੇ ਰਹਿੰਦੇ ਹੈਗੇ ਆ। ਸੋ ਇਸ ਕਰਕੇ ਇਹਦੇ ਵਿੱਚ ਕੋਈ ਵਿਸ਼ੇਸ਼ ਗੱਲ ਨਹੀਂ ਹੈਗੀ, ਨੰਬਰ ਵਨ। ਸੈਕੰਡ ਹੈਗਾ ਆ ਕਿ ਇਹ ਜਿਹੜੀ ਮਨਰੇਗਾ ਸਕੀਮ ਸੀ ਇਹ ਸੌ ਪਰਸੈਂਟ ਭਾਰਤ ਸਰਕਾਰ ਵੱਲੋਂ ਜਿਹੜੇ ਫੰਡ ਆਉਂਦੇ ਸੀ ਇਸ ਸਕੀਮ ਦੇ ਤਹਿਤ ਔਰ ਸੌ ਦਿਨ ਦਾ ਰੁਜ਼ਗਾਰ ਦੇਣਾ ਸੀ ਹਰ ਪਿੰਡ ਦੇ ਵਿੱਚ ਹਰ ਗਰੀਬ ਆਦਮੀ ਨੂੰ ਜਿਹੜਾ ਕੰਮ ਮੰਗਦਾ ਸੀਗਾ। ਜੇਕਰ ਸੌ ਦਿਨ ਦਾ ਰੁਜ਼ਗਾਰ ਮੁਹੱਈਆ ਨਹੀਂ ਹੋ ਸਕਦਾ, ਬੰਦਾ ਕੰਮ ਮੰਗਦਾ ਆ, ਪਿੰਡ 'ਚ ਕੋਈ ਕੰਮ ਹੈ ਨਹੀਂ, ਤਾਂ ਉਹਨੂੰ ਅਨਐਮਪਲੋਇਮੈਂਟ ਅਲਾਉਂਸ ਦੇਣਾ ਸੀਗਾ।
ਨੰਬਰ ਤਿੰਨ, ਜੇ ਕੋਈ ਐਸਸੀ ਵਰਗ ਦਾ ਬੰਦਾ ਹੈਗਾ, ਉਹਦੇ ਨਾਲ ਵਿਤਕਰਾ ਹੋ ਰਿਹਾ ਹੈਗਾ, ਸ਼ਡਿਊਲਡ ਕਾਸਟ ਬੰਦਾ ਹੈਗਾ, ਕੰਮ ਉਹਨੂੰ ਕਿਸੇ ਜਾਤੀ ਆਧਾਰਿਤ ਵਜ੍ਹਾ ਕਰਕੇ ਨਹੀਂ ਦਿੱਤਾ ਜਾ ਰਿਹਾ, ਤਾਂ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਹੋਣਾ ਸੀਗਾ। ਇਹ ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਆਪਣਾ ਮਨਰੇਗਾ ਸਕੀਮ ਦੀਆਂ ਸੀਗੀਆਂ, ਸੌ ਪਰਸੈਂਟ ਪੈਸਾ ਭਾਰਤ ਸਰਕਾਰ ਵੱਲੋਂ ਆਉਂਦਾ ਸੀਗਾ। ਹੁਣ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਜਦੋਂ ਆਈਆਂ, ਸ਼ਿਕਾਇਤਾਂ ਗਈਆਂ ਭਾਰਤ ਸਰਕਾਰ ਨੂੰ। ਸਾਡੇ ਅੱਜ ਦੇ ਜਿਹੜੇ ਆਪਣੇ ਮੰਤਰੀ ਹੈਗੇ ਆ, ਉਹਨਾਂ ਦਾ ਨਾਂ ਆ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਆਪਣਾ Rural Development and Panchayat Minister ਹੈਗੇ ਆ ਕੇਂਦਰ ਦੇ। ਤਾਂ ਉਹਨਾਂ ਨੂੰ ਬਹੁਤ ਸਾਰੇ ਵਫਦ ਮਿਲੇ। ਉਹ ਆਪ ਪੰਜਾਬ ਦੇ ਵਿੱਚ ਮਨਰੇਗਾ ਵਰਕਰਾਂ ਦੇ ਨਾਲ ਆ ਕੇ, ਜਿੱਦਾਂ ਆਪਾਂ ਅੱਜ ਬੈਠੇ ਹੈਗੇ ਆ, ਵਰਕਰਾਂ ਦੇ ਨਾਲ ਬੈਠ ਕੇ, ਜਿਹੜੇ ਕੋਈ ਪੜ੍ਹਿਆ ਲਿਖਿਆ ਘੱਟ ਹੈ ਜਾਂ ਕੋਈ ਅਨਪੜ੍ਹ ਹੈ, ਉਹਨਾਂ ਨਾਲ ਮੀਟਿੰਗਾਂ ਕਰਕੇ ਗਏ ਕਿ ਭਾਈ ਦੱਸੋ ਤੁਹਾਨੂੰ ਕੀ ਤਕਲੀਫ ਹੈ ਇਹਨਾਂ ਦੀ। ਤੇ ਜਦੋਂ ਉਹਨਾਂ ਨੇ ਸਾਰੀਆਂ ਦੀਆਂ ਸੁਣੀਆਂ, ਜਲੰਧਰ ਮੀਟਿੰਗ ਹੋਈ ਸੀ, ਕੋਈ ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਸ਼ਾਇਦ ਅਕਤੂਬਰ ਨਵੰਬਰ ਦੇ ਵਿੱਚ, ਤਾਂ ਉਹ ਉਹਨਾਂ ਨੂੰ ਸੁਣ ਕੇ ਗਏ, ਸਾਰਾ ਦਿਨ ਲਾਇਆ ਤੇ ਲਿਜਾ ਕੇ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੈ, ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਵੀਹ ਸੌ ਚੌਵੀ ਦੇ ਵਿੱਚ ਸੌ ਦਿਨ ਦੀ ਬਜਾਏ ਛੱਤੀ ਦਿਨ ਕੰਮ ਮਿਲਿਆ। ਸੌ ਦਿਨ ਕੰਮ ਦੇਣਾ ਸੀਗਾ, ਛੱਤੀ ਦਿਨ ਕੰਮ ਮਿਲਿਆ। ਤੇ ਵੀਹ ਸੌ ਪੱਚੀ ਜਿਹੜਾ ਹੁਣੇ ਸਾਲ ਗਿਆ ਹੈਗਾ, ਇਹਦੇ ਵਿੱਚ ਛੱਬੀ ਦਿਨ ਕੰਮ ਮਿਲਿਆ ਪੂਰੇ ਸਾਲ ਦੇ ਵਿੱਚ। ਤਾਂ ਆਪਣਾ ਜਿਹੜਾ ਆਪਣਾ ਸਮੱਸਿਆ ਹੈਗੀ ਆ, ਦਸ ਹਜ਼ਾਰ ਛੇ ਸੌ ਤਰਵੰਜਾ ਸ਼ਿਕਾਇਤਾਂ ਗਈਆਂ ਆਪਣਾ ਉਹਨਾਂ ਕੋਲ, ਲਿਖਤੀ ਸ਼ਿਕਾਇਤਾਂ ਜਿਹੜੀਆਂ ਇੱਥੋਂ ਕਿਸੇ ਨੇ ਬਾਈ ਪੋਸਟ ਭੇਜੀਆਂ, ਕਿਸੇ ਨੇ ਬਾਈ ਮੇਲ ਭੇਜੀਆਂ, ਦਸ ਹਜ਼ਾਰ ਛੇ ਸੌ ਤਰਵੰਜਾ। ਹੁਣ ਆਪਣਾ ਇੱਕ ਫੈਡਰਲ ਸਟਰਕਚਰ ਹੈ, ਇੱਕ ਆਪਣਾ ਸਿਸਟਮ ਹੈ ਕਿ ਬਈ ਸ਼ਿਕਾਇਤਾਂ ਦਾ ਨਿਪਟਾਰਾ ਜਿਹੜਾ ਹੈਗਾ ਆ ਪੰਜਾਬ ਸਰਕਾਰ ਨੇ ਕਰਨਾ ਹੈ, ਕਿਉਂਕਿ ਇੰਪਲੀਮੈਂਟੇਸ਼ਨ ਵੀ ਪੰਜਾਬ ਸਰਕਾਰ ਦੇ ਰਾਹੀਂ ਹੋ ਰਹੀ ਹੈ ਸਕੀਮ ਦੀ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਸ਼ਿਕਾਇਤਾਂ ਦਾ ਪੜਤਾਲ ਕਰ ਲਓ ਤੇ ਜੇ ਕੋਈ ਕਸੂਰਵਾਰ ਪਾਇਆ ਗਿਆ ਹੈਗਾ ਤਾਂ ਭਈ ਉਹਨਾਂ ਦੇ ਖਿਲਾਫ ਐਕਸ਼ਨ ਲਓ। ਇੱਕ ਵੀ ਸ਼ਿਕਾਇਤ ਤੇ ਐਕਸ਼ਨ ਨਹੀਂ ਹੋਇਆ, ਨਾਟ ਇਵਨ ਏ ਸਿੰਗਲ, ਇੱਕ ਵੀ ਸ਼ਿਕਾਇਤ ਤੇ ਐਕਸ਼ਨ ਨਹੀਂ ਹੋਇਆ, ਪੰਜਾਬ ਸਰਕਾਰ ਨੇ ਨਹੀਂ ਲਿਆ। ਨੰਬਰ ਇੱਕ। ਨੰਬਰ ਦੋ, ਕਰਪਸ਼ਨ ਦੇ ਕੇਸ ਜਿਹੜੇ ਸੀਗੇ ਜੀ, ਘਪਲਾ ਹੋ ਗਿਆ, ਡਬਲ ਡਬਲ ਟ੍ਰਿਪਲ ਟ੍ਰਿਪਲ ਇੱਕੋ ਹੀ ਕੰਮ ਦੇ ਇਹਨਾਂ ਨੇ ਆਪਣਾ ਆਪਣਾ ਪੈਸੇ ਲੈ ਲਏ ਹੈਗੇ ਆ ਦਿਖਾ ਕੇ ਕਿ ਜੀ ਇਹ ਮਨਰੇਗਾ ਦੇ ਤਹਿਤ ਕੰਮ ਕੀਤਾ, ਮੰਨ ਲਓ ਛੱਪੜ ਦੀ ਸਫਾਈ ਕੀਤੀ ਹੈ, ਡਰੇਨ ਦੀ ਸਫਾਈ ਕੀਤੀ ਆ, ਜਾਂ ਆਪਣਾ ਮਿੱਟ ਅਰਥਵਰਕ ਕੀਤਾ ਹੈਗਾ, ਸੜਕ ਦੇ ਨਾਲ ਨਾਲ ਮਿੱਟੀ ਪਾਈ ਆ। ਤਿੰਨ ਤਿੰਨ ਵਾਰੀ ਇੱਕੋ ਹੀ ਕੰਮ ਨੂੰ ਦਿਖਾ ਕੇ ਪੈਸੇ ਲੈ ਲਏ ਗਏ ਆ, ਸ਼ਰੇਆਮ ਘਪਲਾ ਹੋਇਆ, ਲੇਕਿਨ ਕੋਈ ਨਿਪਟਾਰਾ ਨਹੀਂ ਹੈਗਾ। ਸਭ ਤੋਂ ਵੱਡਾ ਜਿਹੜਾ ਸਿਸਟਮ ਇਹਨਾਂ ਨੇ ਕੀ ਕੀਤਾ ਹੈਗਾ ਆ, ਪੰਜਾਬ ਦੇ ਵਿੱਚ ਇੱਕ ਫਿਊਡਲ ਕਲਚਰ ਹੈ। ਫਿਊਡਲ ਕਲਚਰ ਤੁਸੀਂ ਸਮਝਦੇ ਹੋ ਮੇਰੇ ਭਰਾ, ਤੁਸੀਂ ਪੱਤਰਕਾਰ ਵੀਰ, ਕਿ ਇੱਕ ਸਿਸਟਮ ਹੈ ਜਿਹਦੇ ਵਿੱਚ ਪਿੰਡਾਂ ਦੇ ਵਿੱਚ ਜਿਹੜਾ ਅਮੀਰ ਆਦਮੀ ਹੈ ਉਹ ਜ਼ਿਆਦਾ ਖੁਦ ਸਰਪੰਚ ਹੈ ਜਾਂ ਉਹਦਾ ਪਿਆਦਾ ਸਰਪੰਚ ਹੈ, ਤੇ ਉਹਨੇ ਆਪਣਾ ਗਰੀਬ ਆਦਮੀਆਂ ਦੇ ਜਿਹੜੇ ਆਪਣੇ ਏ ਟੀ ਐਮ ਕਾਰਡ ਹੈ, ਜਿਹਦੇ ਵਿੱਚ ਅੱਜ ਕੱਲ੍ਹ ਆਪਾਂ ਬੈਂਕ ਦੇ ਰਾਹੀਂ ਲੈ ਲੈਂਦੇ ਹਾਂ, ਇਲੈਕਟ੍ਰੋਨਿਕਲੀ ਪੇਮੈਂਟ ਹੋ ਜਾਂਦੀਆਂ ਆ, ਉਹ ਕਢ ਆਪਣਾ ਇਸ਼ੂ ਕਰਾ ਕੇ ਜੇਬ 'ਚ ਪਾ ਲਿਆ, ਜੇਬ 'ਚ ਪਾ ਕੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਪੈਸੇ ਦਿੰਦਾ ਸੀਗਾ। ਇਹ ਸ਼ਿਕਾਇਤਾਂ ਵੀ ਹਿੱਸਾ ਉਹਦਾ।
ਪੈਸੇ ਦੇਣ ਦੀ ਬਜਾਏ ਉਹਨਾਂ ਤੋਂ ਜਾਣੀ ਕਿ ਜੇ ਕਿਸੇ ਨੇ ਚਾਰ ਹਜ਼ਾਰ ਦਾ ਕੰਮ ਕੀਤਾ ਤੇ ਹਜ਼ਾਰ ਰੁਪਈਆ ਦਿੱਤਾ, ਜੇ ਕਿਸੇ ਨੇ ਦਸ ਹਜ਼ਾਰ ਦਾ ਕੰਮ ਕੀਤਾ, ਜਦੋਂ ਜੀ ਕੀਤਾ ਉਦੋਂ ਦਿੱਤਾ। ਜਿਹੜੀਆਂ ਬਜ਼ੁਰਗ ਔਰਤਾਂ ਸੀਗੀਆਂ ਉਹਨਾਂ ਨੂੰ ਘਰ ਦਾ ਗੋਹਾ ਕੂੜਾ ਕਰਨ ਤੇ ਲਾ ਲਿਆ, ਜਿਹੜੇ ਲੋਕੀ ਬੰਦੇ ਸੀਗੇ ਉਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਤੇ ਲਾ ਲਿਆ। ਯਾਨੀ ਕਿ ਇਹਦੀ ਮਿਸਮੈਨੇਜਮੈਂਟ ਜਿਹੜੀ ਸੀ ਹੱਦ ਦਰਜੇ ਦੀ ਹੋ ਰਹੀ ਸੀ। ਸਭ ਤੋਂ ਵੱਡੀ ਗੱਲ ਹੈ, ਪੰਜ ਸਾਲ ਪਹਿਲਾਂ ਕਾਂਗਰਸ ਰਹੀ ਸਰਕਾਰ, ਹੁਣ ਇਹਨਾਂ ਦੀ ਆ ਗਈ ਆਪਣਾ ਆਮ ਆਦਮੀ ਪਾਰਟੀ ਨੂੰ ਵੀ ਚਾਰ ਸਾਲ ਹੋ ਗਏ ਆ। ਫਰਵਰੀ ਦੇ ਵਿੱਚ ਹੀ ਇਲੈਕਸ਼ਨ ਹੋਇਆ ਸੀਗਾ ਨਾ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਅਗਲੇ ਮਹੀਨੇ ਚਾਰ ਸਾਲ ਹੋ ਜਾਣੇ ਆ। ਤਾਂ ਆਪਣਾ ਇੱਕ ਵੀ ਇੱਕ ਵੀ ਕੇਸ ਦੇ ਵਿੱਚ ਅਨਐਮਪਲੋਇਮੈਂਟ ਅਲਾਉਂਸ ਨਹੀਂ ਦਿੱਤਾ ਕਿਸੇ ਨੂੰ, ਕਿਸੇ ਗਰੀਬ ਆਦਮੀ ਨੂੰ। ਭਾਈ ਤੈਨੂੰ ਛੱਤੀ ਦਿਨ ਕੰਮ ਦਿੱਤਾ, ਸੌ ਦਿਨ ਨਹੀਂ ਦਿੱਤਾ, ਤੈਨੂੰ ਸੱਠ ਦਿਨ ਕੰਮ ਨਹੀਂ ਦੇ ਪਾਏ ਤਾਂ ਆਹ ਫੜ ਆਪਣਾ ਅਨਐਮਪਲੋਇਮੈਂਟ ਅਲਾਉਂਸ। ਇਹ ਤਾਂ ਹੋ ਨਹੀਂ ਸਕਦਾ ਕਿ ਗਰੀਬਾਂ ਦੇ ਵਾਸਤੇ ਉਹਨਾਂ ਨੂੰ ਕੰਮ ਦੀ ਲੋੜ ਨਾ ਹੋਵੇ। ਹੁਣ ਸਰਕਾਰ ਨੇ ਕੀ ਕੀਤਾ? ਵਿਕਸਿਤ ਭਾਰਤ ਬੀਬੀ ਜੀ ਰਾਮ ਜੀ ਗਾਰੰਟੀ ਰੋਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮੀਣ, ਇਹਦਾ ਨਾਂ ਹੈਗਾ ਜੀ ਰਾਮ ਜੀ। ਜਿਹੜਾ ਕਹਿੰਦੇ ਨਾ ਜੀ ਕਈ ਲੋਕ ਇਹਦੇ ਉੱਤੇ ਹੀ ਆਪਣਾ ਰੌਲਾ ਰੱਪਾ ਪਾਈ ਜਾਂਦੇ, ਪਤਾ ਨਹੀਂ ਧਾਰਮਿਕ ਨਾਂ ਰੱਖਤਾ। ਧਰਮ ਦਾ ਨਾਂ ਇਹਦੇ 'ਚ ਨਹੀਂ ਲੈਣਾ ਦੇਣਾ, ਉਹ ਤਾਂ ਬੋਲਿਆ ਇਸ ਕਰਕੇ ਜਾਂਦਾ ਕਿ ਜੀ ਰਾਮ ਜੀ ਦੇਖਣ ਨੂੰ ਸੁਣਨ ਨੂੰ ਬੜਾ ਅੱਛਾ ਲੱਗਦਾ। ਆਪਾਂ ਤਾਂ ਸਾਰੇ ਰਾਮਮਈ ਹੈਗੇ ਆ, ਪੂਰਾ ਭਾਰਤ ਵਰਸ਼ ਹਿੰਦੁਸਤਾਨ ਰਾਮਮਈ ਹੈ, ਲੇਕਿਨ ਉਹ ਜੀ ਰਾਮ ਜੀ ਦਾ ਮਤਲਬ ਹੈਗਾ ਆ ਗ੍ਰਾਮੀਣ ਰੋਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮੀਣ, ਗਾਰੰਟੀ ਹੈਗੀ ਇਹ ਸਭ ਇਹਦੀ। ਤਾਂ ਇਹਦੇ ਵਿੱਚ ਹੋਰ ਇੱਕ ਨਵੀਂ ਚੀਜ਼ ਲੈ ਕੇ ਆਂਦੀ ਆ ਕਿ ਸੌ ਦਿਨ ਦੇ ਰੁਜ਼ਗਾਰ ਦੇ ਨਾਲ ਨਾਲ ਸੌ ਦਿਨ ਦੇ ਰੁਜ਼ਗਾਰ ਤੋਂ ਜ਼ਿਆਦਾ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਕਰਤਾ ਮਿਨੀਮਮ ਕਿ ਦੇਣਾ ਆ। ਉਸ ਤੋਂ ਇਲਾਵਾ ਫਿਰ ਕਿਹਾ ਵੀ ਜੇ ਇਹ ਆਪਣਾ ਇੱਕ ਹਫਤੇ ਦਾ ਟਾਈਮ ਦੇਤਾ ਕਿ ਜੇ ਇੱਕ ਹਫਤੇ ਦੇ ਵਿੱਚ ਵਿੱਚ ਰੁਜ਼ਗਾਰ ਨਹੀਂ ਮਿਲਦਾ ਤਾਂ ਭਈ ਅਨਐਮਪਲੋਇਮੈਂਟ ਅਲਾਉਂਸ ਦੇਣਾ ਆ, ਉਹਦੇ ਵੀ ਆਪਣਾ ਨਿਯਮ ਤੈਅ ਤੈਅ ਕਰ ਦਿੱਤੇ ਆ। ਤੇ ਫਿਰ ਇਲੈਕਟ੍ਰੋਨਿਕਲੀ ਹਾਜ਼ਰੀ ਲੱਗੇਗੀ, ਹਰ ਬੰਦੇ ਦੀ ਹਾਜ਼ਰੀ ਇਹ ਲੱਗੇਗੀ ਕਿ ਕੀ ਕੰਮ ਕਰ ਰਹੇ ਹੋ, ਤੇ ਜਿਹੜਾ ਕੰਮ ਕਰਨਾ ਆ ਉਹਦੀ ਜੀਓ ਟੈਗਿੰਗ ਕਰੇਗੀ। ਜੀਓ ਟੈਗਿੰਗ ਦਾ ਮਤਲਬ ਆਪਾਂ ਅੱਜ ਜਿੱਥੇ ਬੈਠੇ ਆ ਇਹ ਰੈਸਟੋਰੈਂਟ ਹੈ, ਇਹ ਆਪਾਂ ਜਦੋਂ ਆਪਾਂ ਮੋਬਾਈਲ ਤੇ ਕਰਾਂਗੇ ਨਾ, ਐਪ ਆਉਂਦੀ ਹੈ ਜੀਓ ਟੈਗਿੰਗ ਦੀ, ਤਾਂ ਇੱਕਦਮ ਆਪਣਾ ਦਿੱਲੀ ਚੱਲ ਜਾਏਗੀ ਕਿ ਇਹਦੇ ਕੋਆਰਡੀਨੇਟ ਕੀ ਹੈਗਾ, ਕੰਮ ਇੱਥੇ ਕਦੋਂ ਕਿਸੇ ਵੇਲੇ ਵੀ ਭਾਵੇਂ ਵੀਹ ਸਾਲਾਂ ਨੂੰ ਤੁਸੀਂ ਚੈੱਕ ਕਰੋ, ਇੱਥੇ ਆ ਕੇ ਚੈੱਕ ਕੀਤਾ ਜਾ ਸਕਦਾ ਕਿ ਕੰਮ ਸਹੀ ਹੈ ਗਲਤ ਹੈ, ਹਰ ਪਾਸੇ ਆਪਣਾ ਉਹ ਜਿਹੜੀ ਇਨਫੋਰਮੇਸ਼ਨ ਚਲੇ ਜਾਏਗੀ। ਹੁਣ ਇਹਨਾਂ ਦੇ ਵਿੱਚ ਅੱਜ ਜਿਹੜਾ ਆਪਣਾ ਕਾਂਗਰਸ ਦਾ ਤੇ ਆਪਣਾ ਆਮ ਆਦਮੀ ਪਾਰਟੀ ਦਾ ਜਿਹੜਾ ਆਪਣਾ ਸੁੱਕਾ ਹੇਜ਼ ਮਤੇਈ ਦਾ ਮੂੰਹ ਚੁੰਮੇ ਟੁੱਕ ਨਹੀਂ ਦੇਈਦਾ, ਇਹ ਕਿਉਂ ਛਾਤੀ ਪਿੱਟ ਰਹੇ ਆ? ਭਈ ਆਪਣਾ ਨਾ ਤਾਂ ਰੁਜ਼ਗਾਰ ਘਟਾਇਆ, ਨਾ ਦਿਨ ਘਟਾਏ ਆ, ਨਾ ਸਗੋਂ ਅਨਐਮਪਲੋਇਮੈਂਟ ਭੱਤਾ ਮਿਲੇਗਾ, ਕਰਪਸ਼ਨ ਬੰਦ ਹੋਏਗੀ। ਫਿਰ ਸਮੱਸਿਆ ਕੀ ਹੈ? ਸਮੱਸਿਆ ਇਹ ਹੈਗੀ ਆ ਕਿ ਇੱਕ ਤਾਂ ਇਹ ਸ਼ੇਅਰਿੰਗ ਸਕੀਮ ਕਰ ਦਿੱਤੀ ਹੈ।
ਭਾਰਤ ਸਰਕਾਰ ਨੇ ਜਿੱਦਾਂ ਸਾਰੀਆਂ ਸਕੀਮਾਂ ਬਾਕੀ ਦੀਆਂ ਹੈਗੀਆਂ, ਸੌ ਪਰਸੈਂਟ ਬੱਚਿਆਂ ਦਾ ਵਜ਼ੀਫਾ ਵੀ ਆਂਦਾ ਜਿਹੜਾ ਸ਼ਡਿਊਲਡ ਕਾਸਟ ਸ਼ਡਿਊਲਡ ਟ੍ਰਾਈਬ ਬੱਚਿਆਂ ਦਾ, ਓ ਬੀ ਸੀ ਬੱਚਿਆਂ ਦਾ, ਉਹਦੇ ਵਿੱਚ ਵੀ ਸ਼ੇਅਰਿੰਗ ਹੈ ਸਟੇਟ ਦੀ। ਜੇ ਹੜ੍ਹਾਂ ਦਾ ਪੈਸਾ ਆਂਦਾ ਹੈਗਾ, ਹਜ਼ਾਰ ਇੱਕ ਹਜ਼ਾਰ ਚੁਰਾਨਵੇਂ ਕਰੋੜ ਰੁਪਈਆ ਆਇਆ ਪਿਛਲੇ ਆਪਣਾ ਪੱਚੀ ਛੱਬੀ ਦਾ, ਇੱਕ ਹਜ਼ਾਰ ਚੁਰਾਨਵੇਂ ਕਰੋੜ, ਜਿਹਦੇ ਚੋਂ ਅੱਠ ਸੌ ਵੀਹ ਕਰੋੜ ਆਪਣਾ ਭਾਰਤ ਸਰਕਾਰ ਨੇ ਦਿੱਤਾ ਤੇ ਦੋ ਸੌ ਚਾਲੀ ਕਰੋੜ ਰੁਪਈਆ ਕਿ ਆਪਣਾ ਪੰਜਾਬ ਸਰਕਾਰ ਨੇ ਪਾਇਆ, ਪੱਚੀ ਪਰਸੈਂਟ। ਇਸੇ ਤਰ੍ਹਾਂ ਆਪਣਾ ਜਿਹੜਾ ਤੁਹਾਨੂੰ ਪਤਾ ਹੈ ਆਯੁਸ਼ਮਾਨ ਯੋਜਨਾ ਹੈ, ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਆਪਣੇ ਆਮ ਆਦਮੀ ਕਲੀਨਿਕ ਲਿਖ ਲਿਆ, ਉਹਨਾਂ ਨੇ ਵੀ ਅਸੀਂ ਆਮ ਆਦਮੀ ਕਲੀਨਿਕ ਲਿਖ ਲਿਆ, ਮੁੱਖ ਮੰਤਰੀ ਜੀ ਦੀ ਫੋਟੋ ਲਾਤੀ, ਤਾਂ ਭਾਰਤ ਸਰਕਾਰ ਨੇ ਕਿਹਾ ਨਹੀਂ, ਜੇ ਪੈਸੇ ਅਸੀਂ ਦੇਣੇ ਆ ਸੱਠ ਪਰਸੈਂਟ ਤਾਂ ਸਾਡੇ ਮੁਤਾਬਕ ਚੱਲੋ। ਫਿਰ ਇਹਨਾਂ ਨੇ ਆਪਣਾ ਕਿਉਂਕਿ ਪੈਸਾ ਬੰਦ ਕਰਤਾ ਭਾਰਤ ਸਰਕਾਰ ਨੇ, ਇਹਨਾਂ ਨੇ ਕਿਹਾ ਨਹੀਂ ਨਹੀਂ, ਅਸੀਂ ਤੁਹਾਡੇ ਮੁਤਾਬਕ ਹੀ ਚੱਲਾਂਗੇ। ਫਿਰ ਕੀ ਕੀਤਾ ਆਪਾਂ, ਜਿੱਦਾਂ ਉੱਥੋਂ ਆਪਣਾ ਮੋੜ ਤੋਂ ਆਏ ਨਾ, ਐਦਾਂ ਉਂਗਲੀ ਕਰਕੇ ਲਿਖਤਾ, ਫੋਟੋ ਛੋਟੀ ਜਿਹੀ ਲਾਤੀ, ਆਮ ਆਦਮੀ ਕਲੀਨਿਕ ਇੱਧਰ ਹੈ। ਦੇਖਿਆ ਤੁਸੀਂ ਕਦੇ? ਦੇਖਿਆ ਹੋਣਾ ਸਾਰੇ ਪੱਤਰਕਾਰ ਵੀਰਾਂ ਨੇ। ਤੇ ਇਹ ਨੌਟੰਕੀ ਚਲਾ ਰਹੇ ਹੈਗੇ ਆ ਸਾਡੇ ਆਪਣੇ। ਕੱਲ ਆਪਣਾ ਭਾਜਪਾ ਦੇ ਜਿਹੜੇ ਸਾਡੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਜੀ, ਉਹਨਾਂ ਨੇ ਫਾਜ਼ਿਲਕਾ ਪਿੰਡ ਦੇ ਵਿੱਚ ਇਹ ਇੱਕ ਪਿੰਡ ਦੇ ਵਿੱਚ ਮੀਟਿੰਗ ਲਈ ਔਰ ਉਹਨਾਂ ਨੇ ਗੱਲ ਕਿਹਾ, ਅੱਜ ਅਖਬਾਰਾਂ ਦੇ ਵਿੱਚ ਹੈਗਾ ਕਿ ਇੱਕ ਹਜ਼ਾਰ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਲਾ। ਤੁਸੀਂ ਕੇਰਲਾ ਵਰਗੇ ਸਟੇਟ ਜਾਓ, ਤਾਮਿਲਨਾਡੂ ਵਰਗੇ ਸਟੇਟ ਜਾਓ, ਤੁਹਾਨੂੰ ਕਿਸੇ ਮੰਤਰੀ ਦੀ, ਕਿਸੇ ਮੁੱਖ ਮੰਤਰੀ ਦੀ ਫੋਟੋ ਨਹੀਂ ਮਿਲੇਗੀ। ਇੱਥੇ ਆਪਣਾ ਇੰਨਾ ਪੈਸਾ ਹਰੇਕ ਐਡਵਰਟਾਈਜ਼ਮੈਂਟ ਦੇ, ਤੁਸੀਂ ਸੌਰੀ ਮਾਫ ਕਰਨਾ ਪੱਤਰਕਾਰ ਵੀਰੋ, ਤੇ ਇੱਥੇ ਸਾਰੀਆਂ ਅਖਬਾਰਾਂ ਖਬਰ ਲਾਉਣ ਤੋਂ ਵੀ ਡਰਦੀਆਂ, ਕਿਉਂਕਿ ਉਹਨਾਂ ਨੂੰ ਜੇ ਤੁਸੀਂ ਖਬਰ ਲਾਓਗੇ ਤਾਂ ਕੁੰਡੀ ਟਾਈਟ ਕਰ ਦਿੰਦੇ ਆ ਕਿ ਇਹਨਾਂ ਦੀ ਐਡਵਰਟਾਈਜ਼ਮੈਂਟ ਬੰਦ ਕਰ ਦਿਓ, ਇਹਨਾਂ ਦੀ ਆਹ ਬੰਦ ਕਰ ਦਿਓ। ਅਜੀਤ ਵਰਗਾ ਜਿਹੜਾ ਪੇਪਰ ਹੈਗਾ ਆ, ਮਾਫ ਕਰਨਾ ਮੈਂ ਨਾਂ ਲੈ ਰਿਹਾ, ਉਹ ਵੀ ਸਿਸੋਦੀਆ ਕਦੇ ਹੁਣ ਜਾ ਕੇ ਫੋਟੋ ਖਿਚਾ ਰਿਹਾ, ਤੇ ਪਹਿਲਾਂ ਤਾਂ ਉਹ ਠੀਕ ਕਰਦੇ ਸੀਗੇ, ਹੁਣ ਉਹ ਵੀ ਖਬਰ ਲਾਉਣੋਂ ਬੰਦ ਹੋ ਗਏ ਆ। ਟ੍ਰਿਬਿਊਨ ਵਰਗਾ ਅਦਾਰਾ ਖਬਰਾਂ ਲਾਉਣ ਤੋਂ ਬੰਦ ਕਰ ਗਿਆ ਹੈਗਾ, ਭੱਜ ਗਿਆ ਹੈਗਾ। ਯਾਨੀ ਕਿ ਸਭ ਦੀ ਘੰਡੀ ਮਰੋੜੀ ਜਾਂਦੇ ਹੈਗੇ ਆ ਕਿ ਜੇ ਖਬਰ ਲਾਓਗੇ ਤਾਂ ਫਿਰ ਅਸੀਂ ਪੱਤਰਕਾਰਾਂ ਦੇ ਪਰਚੇ ਹੋਣ ਲੱਗ ਪਏ ਆ। ਜੇ ਤੁਸੀਂ ਸੱਚ ਦੀ ਗੱਲ ਲਿਖੋਗੇ ਜਾਂ ਸੱਚ ਨੂੰ ਪੁੱਛੋਗੇ ਕਿ ਆਹ ਕੀ ਹੋਇਆ, ਕਹਿੰਦੇ ਜੀ ਆਪਣਾ ਇਹਦੇ ਨਾਲ ਸੀਕ੍ਰੇਸੀ ਭੰਗ ਹੁੰਦੀ ਆ। ਹੁਣ ਹੈਲੀਕਾਪਟਰ ਜੇ ਆਪਾਂ ਕੱਲ੍ਹ ਨੂੰ ਕਿਤੇ ਜਾਣਾ, ਪਰਸੋਂ ਨੂੰ ਜਾਣਾ, ਤਾਂ ਤਾਂ ਸੀਕ੍ਰੇਸੀ ਆ ਬਈ, ਨਾ ਦੱਸੋ। ਲੇਕਿਨ ਜੇ ਮਹੀਨਾ ਪਹਿਲਾਂ, ਸਾਲ ਪਹਿਲਾਂ ਹੈਲੀਕਾਪਟਰ ਕਿੱਥੇ ਚੱਲਿਆ, ਕਿੰਨਾ ਪੈਸਾ ਖਰਚ ਹੋਇਆ, ਕਿੱਥੇ ਗਿਆ, ਕੌਣ ਕੌਣ ਬੈਠਾ ਸੀ, ਤਾਂ ਉਹਨੂੰ ਦੇਣ ਦੇ ਵਿੱਚ ਇਨਫੋਰਮੇਸ਼ਨ 'ਚ ਕਾਹਦੀ ਸੀਕ੍ਰੇਸੀ ਭੰਗ ਹੁੰਦੀ ਹੈ? ਸੋ ਇਸ ਕਰਕੇ ਇਹ ਜਿਹੜੀ ਸਰਕਾਰ ਹੈ ਪੰਜਾਬ ਦਾ ਪੈਸਾ ਬਰਬਾਦ ਕਰ ਰਹੀ ਹੈ, ਜਿਹੜਾ ਗਰੀਬਾਂ ਨੂੰ ਨਹੀਂ ਦੇਣਾ ਚਾਹੁੰਦੀ। ਚਾਲੀ ਪਰਸੈਂਟ ਪੈਸਾ ਜੇ ਪਾਣਗੇ ਸਟੇਟ ਗਵਰਨਮੈਂਟ ਤਾਂ ਸਟੇਟ ਗਵਰਨਮੈਂਟ ਦੀ ਵੀ ਜ਼ਿੰਮੇਵਾਰੀ ਹੋ ਜਾਏਗੀ। ਜੇ ਮੇਰਾ ਪੈਸਾ ਹੀ ਨਹੀਂ ਹੈ ਤਾਂ ਮੈਨੂੰ ਕਾਹਦੀ ਪਰਵਾਹ ਹੈ ਬਈ, ਚਾਹੇ ਕੋਈ ਵੇਸਟ ਹੋਵੇ, ਕਰਪਸ਼ਨ ਕਰੇ, ਜਿਹੜਾ ਕਿ ਹੁਣ ਹੋ ਰਿਹਾ ਸੀਗਾ। ਸੋ ਉਹਨਾਂ ਗੱਲਾਂ ਨੂੰ ਦੂਰ ਕਰਨ ਦੇ ਵਾਸਤੇ ਭਾਰਤ ਸਰਕਾਰ ਨੇ ਚਾਹਿਆ ਕਿ ਇਹਨੂੰ ਸ਼ੇਅਰਿੰਗ ਤੇ ਕਰੇ ਤਾਂ ਕਿ ਹਰ ਸਟੇਟ ਗਵਰਨਮੈਂਟ, ਹੁਣ ਵੀਹ ਸਰਕਾਰਾਂ ਆ, ਭਾਜਪਾ ਦੀਆਂ ਤੇ ਭਾਜਪਾ ਦੀਆਂ ਸਹਿਯੋਗੀ ਸਰਕਾਰਾਂ ਵੀਹ ਸਟੇਟਾਂ ਦੇ ਵਿੱਚ ਚੱਲ ਰਹੀਆਂ, ਉੱਥੇ ਵੀ ਜੀ ਰਾਮ ਜੀ ਨੇ ਚੱਲਣਾ ਹੈ। ਉਹ ਸੇਮ ਸਕੀਮ ਹੈ, ਉੱਥੇ ਕੋਈ ਅਲੱਗ ਸਕੀਮ ਥੋੜ੍ਹੀ ਹੈ ਕਿ ਭਾਜਪਾ ਰੂਲਡ ਸਟੇਟਾਂ ਦੇ ਵਿੱਚ ਜ਼ਿਆਦਾ ਪੈਸੇ ਮਿਲਨੇ ਆ, ਨੋਰਮਸ ਅਲੱਗ ਹੈਗੇ ਆ, ਪੰਜਾਬ 'ਚ ਅਲੱਗ ਹੈਗੇ ਆ ਜਾਂ ਹਿਮਾਚਲ 'ਚ ਅਲੱਗ ਹੈ। ਨਾ, ਸਾਰੇ ਸਟੇਟਾਂ ਦੇ ਵਿੱਚ ਇੱਕੋ ਹੀ ਨੋਰਮ ਚੱਲਣਾ ਹੈਗਾ। ਇਸ ਕਰਕੇ ਭਾਰਤ ਸਰਕਾਰ ਨੇ ਜੋ ਆਪਣੀਆਂ ਕਮੀਆਂ ਪੇਸ਼ੀਆਂ